Navjot Singh Sidhu Congress ਵਿੱਚ ਉਹ ਲੀਡਰ ਨੇ, ਹਾਲਾਂਕਿ ਪ੍ਰਧਾਨਗੀ ਵੀ ਉਹਨਾਂ ਕੋਲ ਰਹੀ ਹੈ, ਇਸ ਕਰਕੇ ਵੀ ਉਹਨਾਂ ਤੇ ਨਜ਼ਰ ਰਹਿੰਦੀ ਹੈ। ਔਰ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਮੌਜੂਦ ਸੀ ਉੱਥੇ, ਸਾਰੀ ਬਿਰਾਜਮਾਨ ਸੀ ਮੰਚ ਦੇ ਉੱਤੇ, ਉਹਨਾਂ ਨੇ ਇੱਕ ਕੁਰਸੀ ਖਾਲੀ ਛੱਡੀ ਰੱਖੀ, ਕਹਿੰਦੇ ਆਉਣਗੇ, ਸ਼ਾਇਦ ਆ ਜਾਣ, ਅਖੀਰਲੇ ਪਲਾਂ 'ਚ ਹੀ ਆ ਜਾਣ ਨਵਜੋਤ ਸਿੰਘ ਸਿੱਧੂ। ਪਰ ਉਹਨਾਂ ਨੇ ਸਵੇਰੇ ਹੀ ਟਵੀਟ ਦੇ ਜ਼ਰੀਏ mallikarjun kharge ਦਾ ਸਵਾਗਤ ਵੀ ਕਰਤਾ, ਨਾਲ ਇੱਕ ਸ਼ਾਇਰੀ ਵਾਲੇ ਅੰਦਾਜ਼ ਵਿੱਚ ਮਾਫ ਵੀ ਕਰਤਾ ਪਤਾ ਨਹੀਂ ਕਿਹਨੂੰ।
ਦੇਖੋ, ਸਿੱਧੂ ਸਾਹਿਬ ਦੀਆਂ ਰਮ ਰਮਜ਼ਾਂ ਤੇ ਸਿੱਧੂ ਸਾਹਿਬ ਹੀ ਜਾਣੇ, ਪਰ ਸਵਾਲ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਲੱਗਦਾ ਕਿ ਜੇ ਮੈਂ ਜਾਵਾਂ ਮੰਚ ਤੇ ਤੇ ਮੈਂ ਸੁੱਚੇ ਮੂੰਹ ਤੇ ਆ ਨਹੀਂ ਸਕਦਾ, ਮੈਂ ਤੇ ਭਾਸ਼ਣ ਕਰਕੇ ਆਉਂਗਾ, ਮੈਂ ਤੇ ਸਿਆਸਤ ਦੇ ਵਿੱਚ ਛੱਕੇ ਚੌਕੇ ਮਾਰ ਕੇ ਉਹਨੇ ਉਹ ਛੱਕੇ ਚੌਕੇ ਜਾਂ ਚਾਹੇ bhagwant mann ਸਾਹਿਬ ਦੇ ਵਿਹੜੇ ਡਿੱਗਣ ਜਾਂ ਨਰਿੰਦਰ ਮੋਦੀ ਸਾਹਿਬ ਦੇ ਵਿਹੜੇ ਬਾਲਾਂ ਡਿੱਗਣ ਜਾ ਕੇ ਉਹਨਾਂ ਦੇ, ਉਹ ਪਹਿਲਾਂ ਨਾ ਧੋਖਾ ਖਾ ਚੁੱਕੇ ਨੇ। ਮੋਗੇ ਜਦੋਂ ਰੈਲੀ ਹੋਈ ਸੀ, ਉਸ ਰੈਲੀ ਦੇ ਵਿੱਚ ਜਦੋਂ ਪਾਰਟੀ ਮਾਮਲੇ ਦੀ ਇੰਚਾਰਜ ਸੀ ਡਲਹੌਜੀ ਤੋਂ ਕਾਂਗਰਸ ਪਾਰਟੀ ਦੀ ਐਮਐਲਏ ਆਸ਼ਾ ਕੁਮਾਰੀ, ਤੇ ਸਟੇਜ ਦੀ ਕਾਰਵਾਈ ਸੀ ਉਦੋਂ ਇਹਦੇ ਕੋਲ ਕੈਪਟਨ ਸੰਦੀਪ ਸਿੰਘ ਸੰਧੂ ਕੋ, ਤੇ ਨਾਲ ਦੀ ਕੈਪਟਨ ਸੰਦੀਪ ਨੇ ਹਰੀਸ਼ ਰਾਵਤ ਕੋ, ਜਿਹੜਾ ਉਦੋਂ ਸਹਿ ਇੰਚਾਰਜ ਸੀ। ਉਦੋਂ ਵੀ ਕੈਪਟਨ ਅਮਰਿੰਦਰ ਸਿੰਘ ਰਾਹੁਲ ਗਾਂਧੀ, ਕੈਪਟਨ ਨਵਜੋਤ ਸਿੰਘ ਸਿੱਧੂ ਦੀ ਇੱਛਾ ਸੀ ਕਿ ਮੈਂ ਰਾਹੁਲ ਗਾਂਧੀ ਦੇ ਸਾਹਮਣੇ ਬੋਲਾਂ, ਮੈਂ ਦੱਸਾਂ ਪੰਜਾਬ ਦਾ ਏਜੰਡਾ ਕੀ। ਤੇ ਉਦੋਂ ਵੀ ਕੈਪ ਕੈਪਟਨ ਅਮਰਿੰਦਰ ਸਿੰਘ ਹੋਣੀ ਸਾਰੇ ਜੋ ਵੀ ਹੈ, ਇਹਨਾਂ ਨੂੰ ਬੋਲਣ ਨਹੀਂ ਦਿੱਤਾ ਗਿਆ ਸੀ ਇਹਨੂੰ ਨਵਜੋਤ ਸਿੰਘ ਸਿੱਧੂ ਨੂੰ। ਹੁਣ ਨਵਜੋਤ ਸਿੰਘ ਸਿੱਧੂ ਕਹਿੰਦੇ ਨੇ, ਅਕਸਰ ਹੀ ਕਹਿੰਦੇ ਕਿ ਜਿੱਥੇ ਮੈਨੂੰ ਕੋਈ ਬੁਲਾਉਂਦਾ ਨਹੀਂ ਮੈਂ ਜਾਂਦਾ ਨਹੀਂ, ਜਿੱਥੇ ਮੈਨੂੰ ਬੁਲਾਉਂਦੇ ਮੈਂ ਉੱਡ ਉੱਡ ਕੇ ਜਾਂਦਾ ਗਾ। ਹੁਣ ਅੱਜ ਵੀ ਉਹਨੂੰ ਪਤਾ ਸੀ ਕਿ ਮੈਨੂੰ ਧੋਖਾ ਹੋਣਾ। ਔਰ ਪਹਿਲੀ ਗੱਲ ਹੈ ਕਿ ਅਗਰ ਰਾਹੁਲ ਗਾਂਧੀ ਆਉਂਦੇ ਤੇ ਨਵਜੋਤ ਸਿੰਘ ਸਿੱਧੂ ਡੈਫੀਨੇਟ ਜਾਂਦੇ, ਜੇ ਪ੍ਰਿਯੰਕਾ ਗਾਂਧੀ ਆਉਂਦੇ ਤੇ ਫਿਰ ਨਵਜੋਤ ਸਿੰਘ ਸਿੱਧੂ ਡੈਫੀਨੇਟ ਜਾਂਦੇ ਹੈਗੇ। ਹੁਣ ਮੱਲਿਕਾਰਜੁਨ ਗਏ ਨੇ, ਉਹਨਾਂ ਨੂੰ ਪਤਾ ਕਿ ਮੱਲਿਕਾਰਜੁਨ ਸਾਹਿਬ ਜਾਂ ਮੱਲਿਕਾਰਜੁਨ ਸਾਹਿਬ ਦੇ ਜਗ੍ਹਾ ਕੋਈ ਹੋਰ ਵੀ ਹੁੰਦਾ ਤੇ ਸਾਰਿਆਂ ਦਾ ਕਾਂਗਰਸ ਦੇ ਵਿੱਚ ਮਾਈ ਬਾਪ ਕੌਣ ਆ? ਉਹ ਮੈਡਮ ਸੋਨੀਆ ਗਾਂਧੀ ਆ, ਰਾਹੁਲ ਗਾਂਧੀ ਆ, ਪ੍ਰਿਯੰਕਾ ਗਾਂਧੀ ਆ, ਮੱਲਿਕਾਰਜੁਨ ਖੜਗੇ ਕੌਣ ਨੇ? ਇਸ ਕਰਕੇ ਉਹ ਵੀ ਹੋ ਸਕਦਾ ਕਿ ਉਹਨਾਂ ਨੂੰ ਖੜਗੇ ਸਾਹਿਬ ਦੀ ਵੀ ਨਾ ਪਰਵਾਹ ਹੋਵੇ। ਪਰ ਦੂਜੀ ਗੱਲ, ਕੀ ਕਾਂਗਰਸ ਪਾਰਟੀ ਨੇ ਬੁਲਾਇਆ? ਜੇ ਕੱਲਾ ਨਵਜੋਤ ਸਿੰਘ ਸਿੱਧੂ ਨੂੰ ਨਹੀਂ ਬੁਲਾਇਆ ਤਾਂ ਕੀ ਬਾਕੀ ਟੈਲੀਫੋਨ ਕਰਕੇ ਬੁਲਾਏ ਗਏ ਨੇ, ਸਪੈਸ਼ਲ ਇਨਵੈਸਟ ਇਨਵੀਟੇਸ਼ਨ ਭੇਜੇ ਗਏ ਨੇ ਜਾਂ ਟੈਲੀਫੋਨ ਤੇ ਗਿਆ ਗਿਆ? ਪਰ ਜਿਹੜੀ ਇੱਕ ਕੁਰਸੀ ਖਾਲੀ ਰੱਖੀ ਉਹ ਸ਼ਰਾਰਤ ਕਿਹਦੀ ਆ? ਕੀ ਉੱਥੋਂ ਸਟੇਜ ਤੋਂ ਇਹ ਦੱਸਣ ਦੇ ਆ ਕਿ ਅਸੀਂ ਤੇ ਬੁਲਾਇਆ ਸੀ, ਕੁਰਸੀ ਖਾਲੀ ਰੱਖਤੀ ਆ ਤੇ ਆਏ ਨਹੀਂ? ਜਾਂ ਇਹ ਇਹ ਕਹਿੰਦੇ ਕਿ ਜਿਹੜੇ ਇਹਨਾਂ ਦੇ ਸਮਰਥਕ ਕਹਿ ਰਹੇ ਕਿ ਇਹਨਾਂ ਨੂੰ ਜਦ ਬੁਲਾਇਆ ਨਹੀਂ ਤੇ ਕਿਉਂ ਜਾਣ? ਹੁਣ ਸਵਾਲ ਹੈ ਕਿ ਅੱਜ ਦੀ ਰੈਲੀ ਦੇ ਵਿੱਚ ਕੌਣ ਕੌਣ ਬੋਲੇ ਨੇ? ਰਾਣਾ ਕੇਪੀ ਸਿੰਘ, ਸੁਖਪਾਲ ਸਿੰਘ ਖਹਿਰਾ ਜਿਹੜੇ ਉੱਥੋਂ ਦੇ ਲੋਕਲ ਐਮਐਲਏ ਰਹਿ ਚੁੱਕੇ ਹੈਗੇ ਨੇ, ਲਖਬੀਰ ਸਿੰਘ ਲੱਖਾ, ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਰਾਜਾ ਅਮਰਿੰਦਰ ਸਿੰਘ ਵੜਿੰਗ, ਮਨੀਸ਼ ਤਿਵਾੜੀ ਤੇ ਜਿਹੜੇ ਕੌਮੀ ਪ੍ਰਧਾਨ ਨੇ, ਕੀ ਉਹਦੇ ਚ ਹੋਰ ਬੁਲਾਏ ਨੇ? ਹੁਣ ਸਵਾਲ ਹੈ ਕਿ ਚਰਨਜੀਤ ਸਿੰਘ ਚੰਨੀ ਵੀ ਬੈਠੇ ਨੇ ਮੰਚ ਤੇ, ਉਹ ਬੋਲੇ ਨਹੀਂ ਹੈਗੇ। ਕੀ ਬਾਕੀ ਜਿਹੜੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ, ਕੀ ਉਹ ਮੰਚ ਤੇ ਗਏ ਕਿ ਨਹੀਂ ਗਏ? ਕਿ ਜਾਂ ਜਿਹੜਾ ਵੀ ਮੰਚ ਤੇ ਜਿਹਨੂੰ ਵੀ ਸੱਦਾ ਦਿੱਤਾ ਜਾਂਦਾ ਉਹਦੇ 'ਚ ਜ਼ਰੂਰੀ ਹੈ ਕਿ ਉਹਨਾਂ ਨੇ ਬੋਲਣਾ ਕਿ ਨਹੀਂ ਬੋਲਣਾ ਹੈਗਾ? ਪਰ ਇਹ ਕਿ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਦੀ ਸਿਆਸਤ ਚੋਂ ਮਾਈਨਸ ਕਰਕੇ ਦੇਖਣਾ ਬੜਾ ਔਖਾ। ਨਵਜੋਤ ਸਿੰਘ ਸਿੱਧੂ ਰੈਲੀ 'ਚ ਜਾਣ ਤਦ ਵੀ ਖਬਰ ਆ, ਜੇ ਨਾ ਜਾਣ ਤੇ ਤਦ ਵੀ ਖਬਰ ਆ। ਇਸ ਕਰਕੇ ਨਵਜੋਤ ਸਿੰਘ ਸਿੱਧੂ ਨੂੰ ਆਪਣੀ ਵੈਲਿਊ ਪਤਾ। ਹੁਣ ਜਿਹੜਾ ਕਹਿੰਦੇ ਕਿ ਜਾ ਤੈਨੂੰ ਮਾਫ ਕੀਤਾ, ਜਿਹੜਾ ਉਹਦੇ ਸ਼ੇਰੀ ਸ਼ਾਇਰੀ ਅੰਦਾਜ਼ ਆ, ਉਹ ਮਾਫ ਕਿਹਨੂੰ ਕੀਤਾ? ਖੜਗੇ ਸਾਹਿਬ ਨੂੰ ਤਾਂ ਮਾਫ ਕਰ ਨਹੀਂ ਸਕਦੇ ਹੈਗੇ। ਖੜਗੇ ਸਾਹਿਬ ਕੋਲ ਤਾਂ ਮਾਫੀ ਮੰਗ ਸਕਦੇ ਨੇ, ਪਰ ਮਾਫ ਹੋ ਸਕਦਾ ਇਸ ਟਾਈਮ ਕਾਂਗਰਸ ਪਾਰਟੀ ਦੇ ਕਰਤਾ ਧਰਤਾ ਪੰਜਾਬ 'ਚ ਕੌਣ ਆ, ਉਹਨਾਂ ਨੂੰ ਹੋ ਸਕਦਾ ਜਿਹੜਾ ਇਸ਼ਾਰਾ ਕੀਤਾ ਹੋਵੇ। ਪਰ ਇਹ ਸਵਾਲ ਹੈ ਕਿ ਨਵਜੋਤ ਸਿੰਘ ਸਿੱਧੂ ਦੀ ਇੱਕ ਆਪਣੀ ਇੱਕ ਪੋਜੀਸ਼ਨ ਹੈ, ਉਹਦੀ ਇੱਕ ਆਪਣੀ ਫੈਨ ਫੋਲੋਵਰ ਹੈ, ਇੱਕ ਉਹਦੇ ਆਪਣੀ ਉਹ ਕਰਾਊਡ ਪੁਲਰ ਦੇ ਤੌਰ ਤੇ ਆ, ਇਹ ਉਹਦਾ ਇੱਕ ਆਪਣਾ ਵਿਜ਼ਨ ਆ, ਉਹ ਆਪਣੀ ਗੱਲ ਕਰਦੇ ਨੇ, ਪੰਜਾਬ ਦੀ ਗੱਲ ਕਰਦੇ ਨੇ। ਸ਼ਾਇਦ ਉਸ ਮੰਚ ਤੋਂ ਬਹੁਤ ਸਾਰੇ ਲੋਕ ਚਾਹੁੰਦੇ ਨੇ ਕਿ ਨਵਜੋਤ ਸਿੰਘ ਸਿੱਧੂ ਆਪਣੀ ਗੱਲ ਨਾ ਕਰੇ, ਪਰ ਇਹ ਪਵਾੜਾ ਤੇ ਵਧੇਗਾ।
ਕੀ ਹੁਣ ਕੀ ਹੁਣ ਪ੍ਰਤਾਪ ਸਿੰਘ ਬਾਜਵਾ ਜਿਹੜੇ ਪਹਿਲਾਂ ਹੀ ਟਿੱਪਣੀ ਵੱਡੀ ਕਰ ਗਏ, ਜਿਹਦੇ ਨਾਲ ਚਰਚਾ ਛਿੜ ਗਈ ਸੀ ਕਿ ਵੱਖਰਾ ਸਿਆਸੀ ਅਖਾੜਾ ਲਾਉਣ ਨੂੰ ਮਿੰਟ ਲਾਉਂਦੇ ਆ, ਸਾਡੇ ਮੰਚ ਤੇ ਆਉਂਦੇ ਨਹੀਂ, ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਗਾਂ ਨੂੰ ਜਾਂ ਦੂਜੇ ਧੜਿਆਂ ਨੂੰ ਇਹ ਮੌਕਾ ਨਹੀਂ ਮਿਲ ਗਿਆ ਹੁਣ ਨਵਜੋਤ ਸਿੰਘ ਸਿੱਧੂ ਦੇ ਬਾਰੇ ਕਿ ਵੇਖੋ ਬਾਕੀ ਸਾਰੇ ਬਿਰਾਜਮਾਨ ਸੀ, ਬਿਨਾਂ ਕਿਸੇ ਉਹਦੇ ਤੋਂ ਨਾਰਾਜ਼ਗੀ ਤੋਂ, ਬਿਨਾਂ ਗਿਲੇ ਸ਼ਿਕਵੇ ਤੋਂ ਨਵਜੋਤ ਸਿੰਘ ਸਿੱਧੂ ਫੇਰ ਵੱਖਰੇ ਚੱਲਦੇ ਆ?
ਹੁਣ ਇਹ ਵੀ ਕਾਂਗਰਸ ਦਾ ਮੰਚ ਸੀ, ਨਾ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਦਾ ਮੰਚ ਹੈ। ਜੇ ਕਾਂਗਰਸ ਪਾਰਟੀ ਦਾ ਮੰਚ ਸੀ ਤੇ ਫਿਰ ਸਾਰਿਆਂ ਨੂੰ ਜਾਣਾ ਚਾਹੀਦਾ ਹੈਗਾ। ਪਰ ਕੇਵਲ ਇਹ ਵੀ ਹੁੰਦਾ ਕਿ ਮੈਂ ਪ੍ਰਧਾਨ ਰਹਿ ਚੁੱਕਿਆ, ਸ਼ਾਇਦ ਮੇਰੀ ਕੁਰਸੀ ਨਾ ਲੱਗੀ ਹੋਵੇ, ਜੇ ਮੈਂ ਚਲਾ ਗਿਆ ਹੈਗਾ ਹੋ ਸਕਦਾ ਕਿ ਮੈਨੂੰ ਵੀਆਈਪੀ ਐਂਟਰੀ 'ਚ ਰਾਹ ਨਾ ਮਿਲੇ, ਜਾਂ ਮੈਂ ਚਲਾ ਗਿਆ ਹੈਗਾ ਕੀ ਪਤਾ ਮੈਨੂੰ ਬੋਲਣ ਦਾ ਮੌਕਾ ਨਾ ਮਿਲੇ, ਕਿਉਂਕਿ ਮਾਈਕ ਲੱਗਾ ਹੋਵੇ ਲੀਡਰ ਤੇ ਲੀਡਰ ਤੇ ਮਾਈਕ ਤੋਂ ਬਗੈਰ ਰਹਿ ਨਹੀਂ ਨਾ ਸਕਦੇ। ਦਰਸ਼ਨੀ ਘੋੜਾ ਤੇ ਕੋਈ ਬਣਨਾ ਨਹੀਂ ਚਾਹੁੰਦਾ, ਆਪਣੀ ਗੱਲ ਤੇ ਰੱਖਣਾ ਹੀ ਚਾਹੁੰਦੇ ਨੇ, ਆਪਣੀ ਪ੍ਰੈਜ਼ੈਂਸ ਤੇ ਦਿਖਾਉਣੀ ਪੈਂਦੇ ਹੈਗੇ ਨੇ। ਕਾਂਗਰਸ ਦਾ ਕਲੇਸ਼ ਹੈ, ਨਵੀਂ ਗੱਲ ਹੈ ਨਹੀਂ। ਇੱਕ ਕਾਂਗਰਸ ਦਾ ਪੁਰਾਣਾ ਇਤਿਹਾਸ ਚੱਕ ਲਓ, ਕਲੇਸ਼ਾਂ ਨਾਲ ਭਰਿਆ ਹੋਇਆ ਇਹ ਪੰਜਾਬ ਰਿਹਾ ਇਹਨਾਂ ਦੇ, ਔਰ ਇਹਨਾਂ ਦੀ ਕਲੇਸ਼ ਕਾਰਨ ਪੰਜਾਬ ਦਾ ਨੁਕਸਾਨ ਵੀ ਬਹੁਤ ਹੋਇਆ। ਜੇ ਪੰਜਾਬ ਦੇ ਵਿੱਚ ਖਾੜਕੂਵਾਦ ਆਇਆ ਤਾਂ ਉਹਦੇ 'ਚ ਕਾਂਗਰਸ ਪਾਰਟੀ ਦੀ ਵੀ ਬਹੁਤ ਵੱਡੀ ਦੇਣ ਹੈ ਇਹਨਾਂ ਦੇ ਆਪਸੀ ਕਲੇਸ਼ਾਂ ਕਰਕੇ। ਹੁਣ ਸਵਾਲ ਇਹ ਹੈ ਕਿ ਇਸ ਮਸਲੇ ਦੇ ਵਿੱਚ ਹੁਣ ਨਵਜੋਤ ਸਿੰਘ ਸਿੱਧੂ ਨੇ ਡਿਸਾਈਡ ਕਰਨਾ ਜਾਂ ਹੁਣ ਹਾਈ ਕਮਾਂਡ ਨੇ ਡਿਸਾਈਡ ਕਰਨਾ, ਦਵਿੰਦਰ ਆਜ਼ਾਦ ਹੋਣਾ, ਕਿ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ 'ਚ ਰੱਖਣਾ ਕਿ ਨਹੀਂ ਰੱਖਣਾ, ਜਾਂ ਨਵਜੋਤ ਸਿੰਘ ਸਿੱਧੂ ਨੇ ਦੇਖਣਾ ਹੈਗਾ ਕਿ ਉਹ ਪਾਰਟੀ 'ਚ ਰਹਿਣਾ ਕਿ ਨਹੀਂ ਰਹਿਣਾ। ਕਿਉਂਕਿ ਨਵਜੋਤ ਸਿੰਘ ਸਿੱਧੂ ਜਿਸ ਹਿਸਾਬ ਦੇ ਨਾਲ ਚੱਲ ਰਹੇ, ਉਹ ਇੱਕ ਚਾਹੁੰਦੇ ਨੇ ਕਿ ਕਹਿੰਦੇ ਤਾਂ ਨਹੀਂ ਹੈ ਪਰ ਇਸ਼ਾਰਾ ਤਾਂ ਹੈ ਹੀ ਆ ਕਿ ਪੰਜਾਬ ਇੱਕ ਵਾਰ ਨਵਜੋਤ ਸਿੰਘ ਸਿੱਧੂ ਨੂੰ ਮੌਕਾ ਦੇਵੇ, ਕਿਉਂਕਿ ਨਵਜੋਤ ਸਿੰਘ ਸਿੱਧੂ ਪੰਜਾਬ ਮਾਡਲ ਦੀ ਬਹੁਤ ਗੱਲ ਕਰਦੇ, ਤੇ ਪੰਜਾਬ ਮਾਡਲ ਦੀ ਗੱਲ ਜੇ ਕਰਦੇ ਹੈਗੇ ਤੇ ਫਿਰ ਨਵਜੋਤ ਸਿੰਘ ਸਿੱਧੂ ਆ। ਇਹ ਤਾਂ ਹੈ ਨਹੀਂ ਸਕਦਾ ਕਿ ਨਵਜੋਤ ਸਿੰਘ ਸਿੱਧੂ ਦਾ ਮਾਡਲ ਆ ਉਹ ਪ੍ਰਤਾਪ ਸਿੰਘ ਬਾਜਵਾ ਜਾਂ ਰਾਜਾ ਅਮਰਿੰਦਰ ਸਿੰਘ ਵੜਿੰਗ ਉਸ 'ਤੇ ਕੰਮ ਕਰੇ ਹੈਗੇ। ਪਰ ਇਹ ਜਿਹੜਾ ਕਾਂਗਰਸ ਪਾਰਟੀ ਦਾ ਇਸ ਇਸ ਮੌਕੇ ਜੇ ਕਲੇਸ਼ ਇਸੇ ਤਰ੍ਹਾਂ ਨਾ ਸਮਾਪਤ ਹੋਇਆ, ਨਾ ਖਤਮ ਹੋਇਆ, ਲਾਜ਼ਮੀ ਤੌਰ ਤੇ ਲੋਕ ਸਭਾ ਚੋਣਾਂ 'ਚ ਇਹਨਾਂ ਦਾ ਨੁਕਸਾਨ ਹੋਏਗਾ।
ਜੀ, ਬਹੁਤ ਸ਼ੁਕਰੀਆ ਜੀ।